ਸ਼ੁਰੂਆਤ ਕਰਦੇ ਹਾਂ ਅੱਜ ਦੀ ਇੱਕ ਨਵੀਂ ਵੀਡੀਓ ਦੇ ਨਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਸਭ ਨੂੰ ਕਿ ਅੱਜ ਕੱਲ੍ਹ ਜਿਹੜਾ ਤੁੱਕਿਆਂ ਦਾ ਸੀਜ਼ਨ ਆ ਉਹ ਚੱਲ ਰਿਹਾ ਤੇ ਇਹਨਾਂ ਦਾ achar ਆ ਜਿਹੜਾ ਉਹ ਬਹੁਤ ਹੀ ਟੇਸਟੀ ਬਣਦਾ। ਤੇ ਆਪਾਂ ਪਹਿਲਾਂ ਛੋਟੀਆਂ ਛੋਟੀਆਂ ਡਾਹਣੀਆਂ ਲੈ ਕੇ ਆਂਦੀਆਂ ਸੀ, ਉਹਨਾਂ ਦੇ ਉੱਪਰ ਤੁੱਕੇ ਲੱਗੇ ਹੋਏ ਆ, ਕਿਉਂਕਿ ਪਤਾ ਕਿੱਕਰਾਂ ਬਹੁਤ ਉੱਚੀਆਂ ਹੁੰਦੀਆਂ ਨੇਗੀਆਂ, ਤਾਂ ਇਹ ਇੱਦਾਂ ਤੋੜਨੇ ਡਿਫੀਕਲਟ ਹੁੰਦੇ ਆ। ਤੇ ਪਹਿਲਾਂ ਆਪਾਂ ਹੁਣ ਇਹਨਾਂ ਨੂੰ ਤੋੜ ਰਹੇ ਆਂਗੇ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਕਿ ਆਪਾਂ ਇਹਨਾਂ ਦਾ achar ਆ ਜਿਹੜਾ ਉਹ ਕਿਵੇਂ ਪਾਉਣੇ ਆ। ਲਓ ਜੀ, ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਕਰ ਲਾਂਗੇ ਚੰਗੀ ਤਰ੍ਹਾਂ ਵਾਸ਼। ਵਾਸ਼ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਉਬਾਲਾਂਗੇ, ਫਿਰ ਉਸ ਤੋਂ ਬਾਅਦ ਇਹਨਾਂ ਦਾ ਆਪਾਂ achar ਪਾਵਾਂਗੇ ਤੇ ਦਿਖਾਉਣੇ ਆ ਉਸ ਤੋਂ ਬਾਅਦ ਵੀ ਤੁਹਾਨੂੰ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜਿਨ੍ਹਾਂ ਨੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਆਪਾਂ ਇਹਨਾਂ ਨੂੰ ਵਾਸ਼ ਕਰਨ ਤੋਂ ਬਾਅਦ ਉਬਾਲਣ ਦੇ ਲਈ ਰੱਖਿਆ ਤੇ ਆਪਾਂ ਤੁਹਾਨੂੰ ਅੱਗੇ ਵੀ ਦੱਸਦੇ ਹਾਂ ਕਿ ਇਹਨਾਂ ਦਾ ਉਬਾਲਣ ਦਾ ਕਿੰਨਾ ਪ੍ਰੋਸੈਸ ਆ ਤੇ ਕਿੰਨਾ ਟਾਈਮ ਲੱਗਦਾ ਉਬਾਲਣ ਤੇ। ਜਿਹੜੇ ਆਪਣੇ ਤੁੱਕੇ ਸੀਗੇ, ਆਪਣੇ ਕਿਲੋ, 1.5 ਕਿਲੋ ਤੁੱਕੇ ਹੈਗੇ ਨੇਗੇ, ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਕੇ ਫਿਰ ਅੱਗੇ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਾਂ ਇਹਨਾਂ ਨੂੰ 10-15 ਮਿੰਟ ਉਬਾਲਾ ਦਵਾ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਦੇਖਦੇ ਹਾਂ ਕਿ ਇਹ ਹਲਕੇ ਜਿਹੇ ਫੁੱਟ ਰਹੇ ਨੇ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਇਹ ਫੁੱਟੀ ਜਾਂਦੇ ਨੇ ਇੱਦਾਂ, ਤੇ ਮਤਲਬ ਇਹ ਸੌਫਟ ਹੋ ਗਏ ਥੋੜ੍ਹੇ ਜਿਹੇ। ਆਪਾਂ ਜ਼ਿਆਦਾ ਸੌਫਟ ਵੀ ਨਹੀਂ ਕਰਨੇ ਵੀ ਜ਼ਿਆਦਾ ਹੀ ਮਿਕਸ ਹੋ ਜਾਣ, ਇੱਦਾਂ ਥੋੜ੍ਹੇ ਸੌਫਟ ਹੋ ਗਏ ਇਹ ਤੇ ਹੱਥ ਦੇ ਨਾਲ ਈਜ਼ੀਲੀ ਮਤਲਬ ਥੋੜ੍ਹੇ ਫੁੱਟ ਰਹੇ ਨੇ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਸੁਕਾ ਲਾਂਗੇ। ਲਓ ਜੀ, ਆਪਾਂ ਉਬਾਲਾ ਦੇਣ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਇਹਨਾਂ ਨੂੰ ਸੁਕਾਉਣਾ, ਤੇ ਆਪਾਂ ਇਹਨਾਂ ਨੂੰ ਸੁਕਾ ਲਿਆ। ਇਹ ਦੇਖੋ ਸੌਫਟ ਹੀ ਨੇਗੇ, ਆਪਾਂ ਇੰਨੇ ਜ਼ਿਆਦਾ ਵੀ ਨਹੀਂ ਸੁਕਾਉਣੇ ਵੀ ਬਹੁਤ ਜ਼ਿਆਦਾ ਹਾਰਡ ਹੋ ਜਾਣ। ਦੇਖੋ, ਇਹ ਸੌਫਟ ਹੀ ਨੇਗੇ, ਬਸ ਇਹਨਾਂ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਹੁਣ ਇਸ ਤੋਂ ਬਾਅਦ ਅੱਗੇ ਦਾ ਪ੍ਰੋਸੈਸ ਵੀ ਤੁਹਾਨੂੰ ਦਿਖਾਉਣੀ ਆ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜਿਵੇਂ ਕਿ ਤੁਹਾਨੂੰ ਪਤਾ ਕਿ ਤੁੱਕਿਆਂ ਦੇ ਬਹੁਤ ਬੈਨੀਫਿਟ ਹੁੰਦੇ ਨੇ, ਜਿਵੇਂ ਠੰਡੇ ਵੀ ਹੁੰਦੇ ਨੇ ਗਰਮੀਆਂ ਦੇ ਵਿੱਚ, ਤੇ ਇਹਨਾਂ ਦੇ ਹੋਰ ਵੀ ਬਹੁਤ ਸਾਰੇ ਬੈਨੀਫਿਟ ਨੇਗੇ, ਤਾਂ ਆਪਾਂ ਨੂੰ ਇਹਨਾਂ ਦਾ achar ਪਾ ਕੇ ਇੱਕ ਵਾਰ ਜ਼ਰੂਰ ਟਰਾਈ ਕਰਨਾ ਚਾਹੀਦਾ। ਲਓ, ਇੱਕ ਸਾਈਡ ਤੇ ਆਪਾਂ ਤੇਲ ਆ ਜਿਹੜਾ ਉਹ ਫਰਾਈ ਹੋਣ ਲਈ ਰੱਖਤਾ। ਇਸ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਨਮਕ, ਮਿਰਚ, ਹਲਦੀ ਐਂਡ ਮਸਾਲਾ ਰੈਡੀ ਕਰ ਲਿਆ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਅਜਵਾਇਣ ਤੇ ਥੋੜ੍ਹੀ ਜਿਹੀ ਸੌਂਫ, ਕਿਉਂਕਿ ਉਹਦੇ ਨਾਲ ਟੇਸਟ ਦਾ ਫਰਕ ਪੈ ਜਾਂਦਾ। ਤੇ ਆਪਾਂ ਇਹਨਾਂ ਨੂੰ ਤੇਲ ਨੂੰ ਹੁਣ ਥੋੜ੍ਹਾ ਜਿਹਾ ਹਲਕਾ ਜਿਹਾ ਭੁੰਨ ਲਾਂਗੇ। ਜਦੋਂ ਇਹ ਫਰਾਈ ਹੋ ਗਿਆ ਚੰਗੀ ਤਰ੍ਹਾਂ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੁੱਕੇ ਐਡ ਕਰਨੇ ਆ। ਲਓ ਜੀ, ਆਪਣਾ ਜਿਹੜਾ ਤੇਲ ਆ ਉਹ ਫਰਾਈ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਸੌਂਫ ਐਡ ਕਰ ਦਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਅਜਵਾਇਣ ਐਡ ਕਰ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਤੁੱਕੇ ਐਡ ਕਰਨੇ ਆ, ਥੋੜ੍ਹੇ ਥੋੜ੍ਹੇ ਕਰਕੇ ਆਪਾਂ ਇਹਦੇ ਵਿੱਚ ਤੁੱਕੇ ਐਡ ਕਰ ਦਾਂਗੇ ਤੇ ਗੈਸ ਨੂੰ ਆਪਾਂ ਲੋ ਸਿਮ ਤੇ ਕਰ ਲਾਂਗੇ। ਆਪਾਂ ਬਸ ਇਹਨੂੰ ਥੋੜ੍ਹੇ ਜਿਹੇ ਹੀ, ਮਤਲਬ ਜ਼ਿਆਦਾ ਨਹੀਂ ਇਹਨੂੰ ਭੁੰਨਣਾ ਹੈਗਾ, ਥੋੜ੍ਹੇ ਜਿਹੇ ਹਲਕੀ ਜਿਹੀ ਆਂਚ ਦੇ ਉੱਪਰ ਹੀ ਰੱਖ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਜਿਵੇਂ ਆਪਾਂ ਕਹਿ ਦਈਏ ਤੇਲ ਝੱਸਣਾ, ਉੱਦਾਂ ਥੋੜ੍ਹਾ ਜਿਹਾ ਇਹਨਾਂ ਨੂੰ ਆਪਾਂ ਫਰਾਈ ਕਰਨਾ।
ਲਓ ਜੀ, ਆਪਾਂ ਇਸ ਤੋਂ ਬਾਅਦ ਇਹਨਾਂ ਦੇ ਵਿੱਚ ਜਦੋਂ ਤੁੱਕੇ ਸਾਰੇ ਐਡ ਕਰਤੇ ਤੇ ਚੰਗੀ ਤਰ੍ਹਾਂ ਤੇਲ ਮਿਕਸ ਕਰਤਾ, ਆਪਾਂ ਇਹਨਾਂ ਨੂੰ ਗੈਸ ਤੋਂ ਵੀ ਨੀਚੇ ਉਤਾਰ ਲਿਆ, ਕਿਉਂਕਿ ਜੇ ਆਪਾਂ ਉੱਪਰ ਹੀ ਰੱਖਾਂਗੇ ਤਾਂ ਜ਼ਿਆਦਾ ਹਾਰਡ ਹੋ ਜਾਣਗੇ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਸਾਰੇ ਜਿਹੜੇ ਆਇਲੀ ਜੇ ਹੋ ਚੁੱਕੇ ਆ। ਤੇ ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਹੁਣ ਜਿਹੜੇ ਆਪਾਂ ਮਸਾਲੇ ਐਡ ਕੀਤੇ ਸੀ, ਉਹ ਐਡ ਕਰ ਦਾਂਗੇ। ਜਿਹੜੇ ਆਪਾਂ ਉਧਰ ਮਸਾਲੇ ਰੈਡੀ ਕਰਕੇ ਰੱਖੇ ਸੀਗੇ, ਉਹਨਾਂ ਨੂੰ ਇਹਦੇ ਵਿੱਚ ਆਪਾਂ ਐਡ ਕਰਾਂਗੇ। ਇਸ ਤੋਂ ਬਾਅਦ ਦੇਖੋ, ਆਪਾਂ ਇਹਦੇ ਵਿੱਚ ਨਮਕ, ਮਿਰਚ, ਹਲਦੀ ਸਾਰਾ ਕੁਝ ਮਿਕਸ ਕਰ ਲਿਆ ਤੇ ਇਹਦੇ ਵਿੱਚ ਐਡ ਕਰਾਂਗੇ। ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੀ ਨਮਕ, ਮਿਰਚ ਵਗੈਰਾ ਐਡ ਕਰ ਸਕਦੇ ਹੋ। ਦੇਖੋ, ਆਪਾਂ ਇਹਨਾਂ ਨੂੰ ਇਦਾਂ ਐਡ ਕਰਕੇ ਤੇ ਫਿਰ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਤੇ ਇਹਦੇ ਵਿੱਚ ਆਪਾਂ ਦੋ ਚੀਜ਼ਾਂ ਹੋਰ ਐਡ ਕਰਾਂਗੇ, ਵੀਡੀਓ ਦੇ ਨਾਲ ਬਣੇ ਰਹੋ, ਉਹ ਵੀ ਤੁਹਾਨੂੰ ਦਿਖਾਉਣੇ ਕਿ ਆਪਾਂ ਕੀ ਕੁਝ ਐਡ ਕਰਦੇ ਹਾਂ। ਇੱਕ ਆਪਣੇ ਕੋਲੇ achar ਮਸਾਲਾ ਪਿਆ ਸੀਗਾ, achar ਮਸਾਲਾ ਆਪਾਂ ਇਹਦੇ ਵਿੱਚ ਉਹ ਐਡ ਕਰਾਂਗੇ ਚਮਚਾ ਕੁ, ਕਿਉਂਕਿ ਉਹਦੇ ਵਿੱਚ ਤੁਹਾਨੂੰ ਵੀ ਪਤਾ ਕਿ ਬਹੁਤ ਸਾਰਾ ਮਿਕਸਚਰ ਹੁੰਦਾ ਤੇ ਉਹਦੇ ਨਾਲ ਟੇਸਟ ਦਾ ਫਰਕ ਪੈ ਜਾਂਦਾ। ਚਮਚਾ ਕੁ ਉਹ ਐਡ ਕਰਾਂਗੇ ਆਪਾਂ ਇਹਦੇ ਵਿੱਚ ਤੇ ਨਾਲ ਹੀ ਆਪਾਂ ਇਹਦੇ ਵਿੱਚ ਸਿਰਕਾ ਐਡ ਕਰਾਂਗੇ। ਸਿਰਕਾ ਆਮ ਹੀ ਮਿਲ ਜਾਂਦਾ ਦੁਕਾਨਾਂ ਤੋਂ, ਥੋੜਾ ਜਿਹਾ ਆਪਾਂ ਇਹਦੇ ਵਿੱਚ ਸਿਰਕਾ ਐਡ ਕਰਾਂਗੇ। ਉਹ ਤਾਂ ਐਡ ਕਰਾਂਗੇ ਕਿਉਂਕਿ ਉਹਦੇ ਨਾਲ ਜਿਹੜਾ achar ਆ, ਉਹ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਥੋੜੇ ਟਾਈਮ ਦੇ ਲਈ ਤੇ ਉਹ ਖਰਾਬ ਨਹੀਂ ਹੁੰਦਾ ਹੈਗਾ ਗਾ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਪੂਰੀ ਦੇਖਿਆ ਕਰੋ। ਧੰਨਵਾਦ।